ਸਤਿ ਸ੍ਰੀ ਅਕਾਲ ਜੀ। ਤੁਸੀਂ ਜੁੜ ਚੁੱਕੇ ਹੋ ਟਾਈਗਰ ਪੰਜਾਬ ਨਿਊਜ਼ ਚੈਨਲ ਨਾਲ ਅਤੇ ਮੈਂ SATNAM SINGH. ਪਿੰਡ ਚੜੇਵਣ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿਖੇ ਇੱਕ ਕਿਸਾਨ ਦੇ ਘਰ ਵਿੱਚ ਪ੍ਰਵਾਸੀ ਮਜ਼ਦੂਰਾਂ ਵੱਲੋਂ ਚਲਾਈ ਜਾ ਰਹੀ ਸੀ ਨਕਲੀ ਮਠਿਆਈ ਦੀ ਫੈਕਟਰੀ। ਸਿਹਤ ਵਿਭਾਗ ਵੱਲੋਂ ਛਾਪੇਮਾਰੀ ਦੌਰਾਨ ਇਤਰਾਜ਼ਯੋਗ ਚੀਜ਼ਾਂ ਕੀਤੀਆਂ ਕਾਬੂ ਅਤੇ ਸੈਂਪਲ ਭਰੇ ਜਾਣ ਦੀ ਖਬਰ ਸਾਹਮਣੇ ਆਈ ਹੈ। ਦੱਸਿਆ ਜਾਂਦਾ ਹੈ ਕਿ ਸਿਹਤ ਵਿਭਾਗ ਸ੍ਰੀ ਮੁਕਤਸਰ ਸਾਹਿਬ ਵੱਲੋਂ ਤੁਰੰਤ ਫੁਰਤੀ ਦਿਖਾਉਂਦਿਆਂ ਇੱਕ ਪਿੰਡ ਚੜੇਵਣ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਦੇ ਵਿੱਚ ਸੂਚਨਾ ਮਿਲਣ ਤੇ ਛਾਪੇਮਾਰੀ ਕੀਤੀ, ਜਦੋਂ ਕਿ ਇਹ ਗੱਲ ਸਾਹਮਣੇ ਆਈ ਕਿ ਇੱਕ ਕਿਸੇ ਕਿਸਾਨ ਪਰਿਵਾਰ ਦੇ ਘਰੇ ਪ੍ਰਵਾਸੀ ਮਜ਼ਦੂਰਾਂ ਵੱਲੋਂ ਇੱਕ ਨਕਲੀ ਮਠਿਆਈ ਦੀ ਫੈਕਟਰੀ ਲਗਾ ਕੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕੀਤਾ ਜਾ ਰਿਹਾ ਸੀ। ਤੁਰੰਤ ਮਹਿਕਮੇ ਵੱਲੋਂ ਕਾਰਵਾਈ ਕਰਦਿਆਂ ਜਿਹੜੀ ਵੀ ਹਾਲਾਤਾਂ ਦੇ ਵਿੱਚ ਫੈਕਟਰੀ ਫੜੀ, ਬਣਾਉਣ ਵਾਲੇ ਲੋਕ ਅਤੇ ਬਣਾਉਣ ਵਾਲਾ ਨਕਲੀ ਮਠਿਆਈ ਜਿਹੜਾ ਕੈਮੀਕਲ ਅਤੇ ਜਿਹੜੀਆਂ ਨਕਲੀ ਮਠਿਆਈਆਂ ਤਿਆਰ ਕਰਨ ਵਾਲਾ ਹੋਰ ਵੀ ਜਿੰਨਾ ਵੀ ਸਿਸਟਮ ਹੈ, ਉਹ ਕਬਜ਼ੇ ਵਿੱਚ ਕੀਤਾ ਗਿਆ ਅਤੇ ਇਸ ਤੋਂ ਇਲਾਵਾ ਸਾਫ਼ ਸਫਾਈ ਦਾ ਇੰਨਾ ਬੁਰਾ ਹਾਲ ਦੇਖ ਕੇ ਮਹਿਕਮੇ ਦੇ ਵੀ ਲੂੰ ਕੰਡੇ ਖੜ੍ਹੇ ਹੋ ਗਏ ਕਿ ਇਹਨਾਂ ਦੀ ਕੀਤੀ ਹੋਈ ਤਿਆਰ ਮਠਿਆਈ ਜਿਹੜੀ ਜਦੋਂ ਲੋਕਾਂ ਦੇ ਵਿੱਚ ਜਾ ਕੇ ਖਾਧੀ ਗਈ ਜਾਂ ਖਾਧੀ ਜਾਣੀ ਸੀ, ਇਹ ਪਤਾ ਨਹੀਂ ਕਿੰਨੇ ਕੁ ਲੋਕਾਂ ਦੀ ਜਿਹੜੀ ਸਿਹਤ ਆ ਉਹਦੇ ਵਿੱਚ ਇਫੈਕਟ ਪੈਣਾ ਸੀ, ਬਹੁਤ ਮੁਸ਼ਕਲਾਂ ਖੜ੍ਹੀਆਂ ਕਰਨੀਆਂ ਸੀ, ਜੋ ਸਮੇਂ ਸਿਰ ਸਿਹਤ ਵਿਭਾਗ ਵੱਲੋਂ ਕਾਰਵਾਈ ਕਰਦਿਆਂ ਇਸ ਨੂੰ ਕਾਬੂ ਕੀਤਾ ਗਿਆ ਅਤੇ ਕਾਨੂੰਨ ਮੁਤਾਬਕ ਉਸ ਦੇ ਵਿੱਚ ਕਾਰਵਾਈ ਕੀਤੀ ਗਈ। ਅਤੇ ਦੱਸਿਆ ਜਾਂਦਾ ਹੈ ਕਿ ਬਾਕੀ ਜਿਹੜਾ ਵੀ ਇੱਥੇ ਆ ਵੀਡੀਓ ਦੇ ਵਿੱਚ ਸਾਜ਼ੋ ਸਮਾਨ ਦਿਖ ਰਿਹਾ ਹੈ ਵੀ ਇਹ ਕਿਸ ਤਰ੍ਹਾਂ ਦੇ ਨਕਲੀ ਪ੍ਰਭਾਵ ਦੇ ਅਧੀਨ ਜਿਹੜਾ ਇਹ ਤਿਆਰ ਕੀਤੀਆਂ ਜਾਂਦੀਆਂ ਸੀ ਮਠਿਆਈਆਂ ਕੈਮੀਕਲ ਪਾ ਪਾ ਕੇ, ਜਿਹੜੀਆਂ ਕਿ ਅਸੀਂ ਬਹੁਤ ਸਵਾਦ ਨਾਲ ਜਿਹੜੇ ਰੰਗ ਭਰਾ ਜ਼ਹਿਰ ਸੀ ਉਹ ਪਬਲਿਕ ਖਾ ਰਹੀ ਆ, ਲੋਕ ਖਾ ਰਹੇ, ਅਸੀਂ ਵੀ ਖਾ ਰਹੇ, ਜਿਨ੍ਹਾਂ ਦੇ ਵਿੱਚ ਮੈਂ ਵੀ ਆਉਣਾ। ਪਰ ਗੁਰੇਜ਼ ਕਰਨਾ ਚਾਹੀਦਾ, ਜੇਕਰ ਸਭ ਕੁਝ ਘਰੇ ਹੈ ਤਾਂ ਬਣਾ ਕੇ ਖਾ ਲਓ। ਬਜ਼ਾਰੀ ਚੀਜ਼ ਖਾਣ ਦਾ ਜਿਹੜਾ ਵੀ ਫਾਇਦਾ ਹੋਣਾ, ਇਹ ਸਾਰੀ ਫੈਕਟਰੀ ਆਪਣੇ ਆਪ ਦੱਸੇਗੀ ਵੀ ਤੁਸੀਂ ਇਹੋ ਜਿਹੀਆਂ ਫੈਕਟਰੀਆਂ 'ਚੋਂ ਤਿਆਰ ਹੋਈ ਮਠਿਆਈ ਖਾ ਕੇ ਕੀ ਕਰ ਸਕਦੇ ਹੋ। ਮੰਨ ਲਓ ਇਹ ਫੈਕਟਰੀ ਫੜੀ ਗਈ, ਸਾਹਮਣੇ ਆ ਗਈ, ਬਾਕੀ ਜਿਹੜੀਆਂ ਜਗ੍ਹਾ ਤੋਂ ਤੁਸੀਂ ਮਠਿਆਈ ਲੈ ਕੇ ਖਰੀਦ ਕੇ ਖਾਧੀ, ਉਹ ਤੁਹਾਡੀ ਸਿਹਤ ਨਾਲ ਕੀ ਵਫਾਦਾਰੀ ਕਰੇਗੀ ਜਾਂ ਸਿਹਤ ਨੂੰ ਤੰਦਰੁਸਤ ਰੱਖੇਗੀ? ਸੋ ਸਿਹਤ ਵਿਭਾਗ ਨੂੰ ਵੀ ਮੈਂ ਵੱਡੀ ਮੁਬਾਰਕਾਂ ਅਤੇ ਦੀਵਾਲੀ ਦੀਆਂ ਦੇਣਾ, ਉਸ ਤੋਂ ਬਾਅਦ 'ਚ ਵਧਾਈ ਦੇਣਾ ਕਿ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਵੀ ਮੇਰੀ ਨਜ਼ਰ ਦੇ ਵਿੱਚ ਪਹਿਲੀ ਵਾਰੀ ਕੁੰਭ ਕਰਨੀ ਨੀਂਦ ਦੇ ਵਿੱਚੋਂ ਜਾਗਿਆ ਜਦੋਂ ਕਿ ਫੈਕਟਰੀ ਫੜੀ। ਪਰ ਕਈ ਵਾਰ ਅਸੀਂ ਪੱਤਰਕਾਰ ਹਾਂ, ਲੋਕਾਂ ਦੇ ਨਾਲ ਰਹਿਣ ਵਾਲੇ ਲੋਕ ਹਾਂ, ਕਈ ਵਾਰ ਲਾਈਆਂ, ਨਿਊਜ਼ਾਂ ਲਾਈਆਂ, ਕੁਛ ਲਾਈਆਂ, ਪਰ ਸਿਹਤ ਵਿਭਾਗ ਮਹਿਕਮਾ ਕੁੰਭ ਕਰਨੀ ਨੀਂਦ ਸੁੱਤਾ ਰਿਹਾ। ਸ਼ਰੇਆਮ ਇਸ ਜਗ੍ਹਾ ਬਰੀਵਾਲਾ ਦੇ ਵਿੱਚ ਵੀ ਇਹ ਨਕਲੀ ਦੁੱਧ ਅਤੇ ਹੋਰ ਨਕਲੀ ਚੀਜ਼ਾਂ ਜਿਹੜੀਆਂ ਉਹ ਰੱਜ ਕੇ ਪਰੋਸੀਆਂ ਤੇ ਪਰੋਸੀਆਂ ਜਾ ਰਹੀਆਂ ਹਨ, ਪਰ ਇੱਕ ਦਿਨ ਵੀ ਸਿਹਤ ਮਹਿਕਮੇ ਨੇ ਇੱਧਰ ਧਿਆਨ ਨਹੀਂ ਦਿੱਤਾ। ਦੂਸਰੇ ਪਾਸੇ ਇਹ ਵੀ ਇੱਕ ਚਿੰਤਾਜਨਕ ਅਤੇ ਸੋਚਣ ਵਾਲੀ ਗੱਲ ਹੈ ਕਿ ਜਿਸ ਦਿਨ ਜਦੋਂ ਛਾਪਾ ਪੈਣਾ ਹੁੰਦਾ, ਦੁਕਾਨਦਾਰਾਂ ਨੂੰ ਪਤਾ ਨਹੀਂ ਕਿਵੇਂ ਪਤਾ ਲੱਗ ਜਾਂਦਾ, ਉਹ ਦੁਕਾਨਾਂ ਬੰਦ ਕਰਕੇ ਤੇ ਤਿੱਤਰ ਹੋ ਜਾਂਦੇ ਹਨ ਤੇ ਮਹਿਕਮਾ ਜਿਹੜਾ ਉਹ ਬਰੰਗ ਇੱਕ ਦੋ ਪ੍ਰਵਾਸੀਆਂ ਨੂੰ ਪੀੜ ਕੇ ਵਾਪਸ ਮੁੜ ਜਾਂਦਾ, ਜਦੋਂ ਕਿ ਖਾਸ ਲੋਕ ਜਿਹੜੇ ਆ ਉਹ ਜਿੰਦਰੇ ਬੰਦ ਕਰਕੇ, ਦੁਕਾਨਾਂ ਨੂੰ ਲੌਕ ਕਰਕੇ ਨਿਕਲ ਜਾਂਦੇ। ਸੋਚਣ ਵਾਲੀ ਇਹ ਗੱਲ ਆ ਵੀ ਇਹਨਾਂ ਨੂੰ ਸੂਚਨਾ ਕਿੱਥੋਂ ਮਿਲਦੀ ਆ? ਕੀ ਸਿਹਤ ਮਹਿਕਮੇ ਦੇ ਵਿਭਾਗ 'ਚ ਕੋਈ ਕਰਮਚਾਰੀ ਹੋ ਸਕਦਾ ਮਿਲਿਆ ਜਾਂ ਇਹਨਾਂ ਸਾਰੀਆਂ ਗੱਲਾਂ ਦਾ ਜਵਾਬ ਜਿਹੜਾ ਉਹ ਦੇਣਾ ਹੈ। ਤੇ ਇਸ ਤੋਂ ਬਾਅਦ 'ਚ ਫਿਰ ਮੈਂ ਦੁਬਾਰਾ ਦੁਹਰਾ ਰਿਹਾ ਕਿ ਸਾਡੇ ਖਬਰਾਂ ਲਾਉਣ ਦੇ ਬਾਵਜੂਦ ਵੀ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਇਹ ਪਤਾ ਨਹੀਂ ਲੱਗਿਆ ਕਿਸ ਕਾਰਨ ਜਨਤਾ ਦੇ ਪੈਰ ਥੱਲੇ ਬਟੇਰਾ ਆ ਗਿਆ ਤੇ ਛਾਪੇਮਾਰੀ ਸਿਹਤ ਵਿਭਾਗ ਨੇ ਕਰ ਲਈ। ਕਿੱਡਾ ਵੱਡਾ ਜ਼ਖੀਰਾ ਜਿਹੜਾ ਕਿ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਨ ਵਾਲਾ, ਉਹਦੇ ਤੇ ਕਾਬੂ ਪਾਇਆ ਗਿਆ ਤੇ ਸੈਂਪਲ ਭਰੇ ਗਏ। ਅਗਲੀ ਕਾਰਵਾਈ ਵੀ ਆਸ ਕਰਦੇ ਹਾਂ ਕਿ ਸਿਹਤ ਮਹਿਕਮਾ ਲੋਕਾਂ ਦੀਆਂ ਸੇਵਾਵਾਂ, ਸਿਹਤ ਸੇਵਾਵਾਂ ਨੂੰ ਧਿਆਨ 'ਚ ਰੱਖਦਿਆਂ ਕਰੜਾ ਫੈਸਲਾ ਲਵੇਗਾ ਅਤੇ ਜਿੱਥੇ ਜਿੱਥੇ ਮੈਂ ਜ਼ਿਕਰ ਕਰ ਰਿਹਾ, ਉਹਨਾਂ ਉਹਨਾਂ ਚੀਜ਼ਾਂ ਤੇ ਫਿਰ ਦੁਬਾਰਾ ਤੋਂ ਲਗਾਮ ਕੱਸਣ ਦੀ ਕੋਸ਼ਿਸ਼ ਕਰੇਗਾ, ਕਿਉਂਕਿ ਸਿਹਤ ਨਾਲ ਖਿਲਵਾੜ ਕਰਨ ਵਾਲੇ ਲੋਕ ਜਿਹੜੇ ਉਹ ਪੈਸੇ ਦੇ ਪੀਰ ਕਿਸੇ ਦੇ ਸਕੇ ਨਹੀਂ ਹੋ ਸਕਦੇ। ਇਸ ਵਾਸਤੇ ਜੇ ਜ਼ਰੂਰਤ ਪਈ ਤਾਂ ਗੁਪਤ ਤੌਰ ਤੇ ਸਾਨੂੰ ਬੁਲਾ ਕੇ ਪੁੱਛਿਆ ਵੀ ਜਾ ਸਕਦਾ। ਅੰਤ ਵਿੱਚ ਫਿਰ ਮੈਂ ਸਾਰੀ ਪਬਲਿਕ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਦੇਖੀਆਂ ਜਾ ਸਕਦੀਆਂ ਹਨ ਪਿਆਰੇ ਦਰਸ਼ਕੋ ਕਿ ਕਿਸ ਤਰ੍ਹਾਂ ਕੈਮੀਕਲ ਤਿਆਰ ਕਰਕੇ ਬਣੀਆਂ ਹੋਈਆਂ ਮਠਿਆਈਆਂ ਅਤੇ ਕੈਮੀਕਲ ਤੋਂ ਬਣਾਉਣ ਵਾਲੀਆਂ ਮਠਿਆਈਆਂ ਦੇ ਜਿਹੜੇ ਸਾਹਮਣੇ ਨਮੂਨੇ ਦਿਖਾਏ ਜਾ ਰਹੇ ਹਨ ਵੀਡੀਓ ਦੇ ਵਿੱਚ। ਪੂਰੀ ਤਰ੍ਹਾਂ ਇਹ ਫੈਕਟਰੀ ਦਾ ਜਿਹੜਾ ਪਰਦਾ ਉਹ ਫਾਸ਼ ਕਰਨ ਦੀ ਨੀਤੀ ਨਾਲ ਸਿਹਤ ਮਹਿਕਮੇ ਦੇ ਉੱਚ ਅਧਿਕਾਰੀਆਂ ਵੱਲੋਂ ਛਾਪੇਮਾਰੀ ਕੀਤੀ ਗਈ ਅਤੇ ਆਹ ਚੀਜ਼ਾਂ ਲੋਕਾਂ ਦੇ ਸਾਹਮਣੇ ਲੈ ਕੇ ਆਂਦੀਆਂ, ਜਿਹੜੀਆਂ ਸਾਡੇ ਬੱਚਿਆਂ ਦਾ ਆਉਣ ਵਾਲੇ ਭਵਿੱਖ ਦਾ ਜਿਹਦਾ ਸਤਿਆਨਾਸ਼ ਹੋ ਰਿਹਾ। ਇਸ ਲਈ ਇਹ ਸਾਰੀਆਂ ਗੱਲਾਂ ਧਿਆਨ 'ਚ ਰੱਖਣ ਵਾਲੀਆਂ। ਆਉਣ ਵਾਲੇ ਸਮੇਂ ਦੇ ਵਿੱਚ ਸਿਹਤ ਵਿਭਾਗ ਮਹਿਕਮਾ ਅਤੇ ਪੁਲਿਸ ਦੀ ਪੜਤਾਲ ਜਿਹੜੀ ਉਹ ਇਹ ਸਾਬਤ ਕਰੇਗੀ, ਸਾਹਮਣੇ ਲਿਆਵੇਗੀ ਕਿ ਆਖਰਕਾਰ ਇੱਕ ਕਿਸਾਨ ਦੇ ਪੇਂਡੂ ਘਰ ਵਿੱਚ ਪ੍ਰਵਾਸੀ ਲੋਕ ਜਿਹੜੇ ਇਹ ਫੈਕਟਰੀ ਚਲਾ ਰਹੇ ਸਨ, ਕਿ ਉਹਨਾਂ ਨਾਲ ਘਰ ਵਾਲੇ ਮਾਲਕ ਦੀ ਮਿਲੀ ਭੁਗਤ ਹੈ ਜਾਂ ਨਹੀਂ। ਇਹ ਸਾਰੀਆਂ ਚੀਜ਼ਾਂ ਅਜੇ ਸਮਾਂ ਮੰਗਦੀਆਂ ਹਨ। ਜਿਸ ਤਰ੍ਹਾਂ ਜਿਸ ਤਰ੍ਹਾਂ ਅਪਡੇਟ ਆਉਂਦੀ ਗਈ, ਅਸੀਂ ਮੀਡੀਆ ਕਰਮੀ ਆਪਣੀ ਆਪਣੀ ਡਿਊਟੀ ਮੁਤਾਬਕ ਆਪਣੇ ਆਪਣੇ ਚੈਨਲਾਂ ਰਾਹੀਂ ਤੁਹਾਡੀ ਲੋਕਾਂ ਦੇ ਸਾਹਮਣੇ ਕਰਦੇ ਰਹਾਂਗੇ। ਇਸ ਕਰਕੇ ਦੇਖੋ ਕਿਸ ਤਰ੍ਹਾਂ ਇਹ ਚੀਜ਼ਾਂ, ਲੱਡੂ ਜਿਹੜੇ ਮੋਤੀ ਚੂਰ ਬਣਾਇਆ ਸੀ ਕਿ ਉਹ ਦੇਖਿਓ ਵੀ ਉਹ ਕਿਸ ਤਰ੍ਹਾਂ ਦਾ ਇੱਕ ਤਰ੍ਹਾਂ ਇੱਕ ਫੀਡ ਪਸ਼ੂਆਂ ਦੀ ਆਦਿ ਦੇ ਤਰ੍ਹਾਂ ਉਹ ਗੱਟੇ ਦੇ ਵਿੱਚ ਪਾਈ ਹੋਈ ਆ, ਜਿਹਦੇ ਵਿੱਚੋਂ ਇੱਕ ਭੋਰ ਚੋਰ ਆਣ ਕੇ ਜਿਸ ਤਰ੍ਹਾਂ ਇਹਨਾਂ ਦੀ ਤਕਨੀਕ ਆ। ਫਿਰ ਸਾਫ਼ ਸਫਾਈ ਦਾ ਬਹੁਤ ਬੁਰੀ ਤਰ੍ਹਾਂ ਮੰਦਾ ਹਾਲ ਆ। ਜਿਹੜੀ ਭਾਂਡਿਆਂ ਦੇ ਵਿੱਚ ਮਠਿਆਈ ਤਿਆਰ ਕੀਤੀ ਜਾਂਦੀ ਆ, ਉਹ ਦੇਖਣ ਦੇ ਲਾਇਕ ਵੀ ਨਹੀਂ, ਪਰ ਲੋਕ ਇਹਨਾਂ ਭਾਂਡਿਆਂ 'ਚ ਤਿਆਰ ਕੀਤੀ ਮਠਿਆਈ ਨੂੰ ਛਕਦੇ ਰਹੇ, ਕਿਉਂਕਿ ਲੇਬਲ ਲੱਗਿਆ ਸੀ ਉਹਨਾਂ 'ਚ ਵਿੱਚ ਰੰਗ ਬਰੰਗੇ ਜ਼ਹਿਰ ਜਿਹੜੇ ਭੁੱਕੇ ਸੀ, ਉਹ ਆਖਰਕਾਰ ਜ਼ਹਿਰ ਜਿਹੜੇ ਸੀ ਉਹ ਖਿੱਚ ਦਾ ਕੇਂਦਰ ਬਣਦੇ ਰਹੇ ਤੇ ਇਹਨਾਂ ਦੀ ਲੁੱਟ ਸੀ ਖਸੁੱਟ ਸੀ ਜਿਹੜੀ ਉਹ ਜਾਰੀ ਰਹੀ। ਇਸ ਕਰਕੇ ਜਿਹੜਾ ਸਿਸਟਮ ਸਾਰਾ ਉਹਦਾ ਅਸਲੀ ਭਾਂਡਾ ਜਿਹੜਾ ਉਹ ਫੁੱਟਣ ਦੇ ਵਿੱਚ ਕੁਛ ਸਮਾਂ ਲੱਗ ਸਕਦਾ। ਆਖਰਕਾਰ ਇਹ ਪ੍ਰਵਾਸੀ ਇੱਕ ਪਿੰਡ ਚੜੇਵਣ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਇਹ ਪਿੰਡ ਦੇ ਵਿਚਾਲੇ ਕਿਸ ਕਾਰਨ ਆਏ, ਕਿਹਨੇ ਲਿਆਂਦੇ, ਕਿਹਦੀ ਫੈਕਟਰੀ ਆ? ਹੋ ਸਕਦਾ ਹੈ ਵੀ ਕੋਈ ਹੋਰ ਵੀ ਤੱਥ ਸਾਹਮਣੇ ਆਉਣ ਜਦ ਤੱਕ ਪੁਲਿਸ ਕਾਰਵਾਈ ਕਰਦੀ ਹੈ ਤਾਂ ਜਿਹੜੀਆਂ ਚੀਜ਼ਾਂ। ਪਰ ਅੱਜ ਜਿੰਨੀ ਨਿਊਜ਼ ਮਿਲੀ ਉਹਦੇ ਮੁਤਾਬਕ ਜਿਹੜੀ ਖਾਸ ਚੀਜ਼ ਇਹ ਆ ਵੀ ਜਿੱਥੋਂ ਤੱਕ ਵੀ ਪਹੁੰਚ ਹੋ ਸਕੀ ਇਹ ਪਕੜ ਪਾਈ ਗਈ ਸਿਹਤ ਮਹਿਕਮੇ ਵੱਲੋਂ। ਤੇ ਦੂਸਰੇ ਨੰਬਰ ਤੇ ਹੁਣ ਜਿੰਨਾ ਚਿਰ ਅਸਲੀ ਪਰਦਾ ਫਾਸ਼ ਨਹੀਂ ਹੁੰਦਾ, ਦਰਸ਼ਕਾਂ ਤੇ ਅਤੇ ਮੀਡੀਆ।